ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਸਬਜ਼ੀ ਮੰਡੀ ਵੱਲਾ ਵਿਖੇ ਗੁਰਦੀਪ ਸਿੰਘ ਅਤੇ ਹਰਪ੍ਰੀਤ ਸਿੰਘ ਸੋਨੂ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲੰਗਰ ਸੇਵਾ Amritsar ਫਰੂਟ ਐਂਡ ਵੈਜੀਟੇਬਲ merchant association ਦੇ ਸਹਿਯੋਗ ਨਾਲ ਕੀਤੀ ਗਈ। ਇਸ ਮੌਕੇ ਐਸੋਸੀਏਸ਼ਨ ਦੇ ਪ੍ਰਧਾਨ ਚਰਨਜੀਤ ਸਿੰਘ ਬਤਰਾ, ਜਨਰਲ ਸਕੱਤਰ ਜਤਿੰਦਰ ਖੁਰਾਣਾ ਉਚੇਚੇ ਤੌਰ ਤੇ ਸੇਵਾ ਕਰਨ ਪੁੱਜੇ ਅਤੇ ਉਹਨਾਂ ਬਾਬਾ ਜੀ ਦੇ ਜਨਮ ਦਿਹਾੜੇ ਦੀ ਸਮੂਹ ਸੰਗਤ ਨੂੰ ਵਧਾਈ ਦਿੱਤੀ। ਗੁਰਦੀਪ ਸਿੰਘ ਅਤੇ ਹਰਪ੍ਰੀਤ ਸਿੰਘ ਸੋਨੂ ਵੱਲੋਂ ਆਏ ਹੋਏ ਪਤਵੰਤਿਆਂ ਨੂੰ ਸਿਰਪਾਉ ਪਾ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਅੰਮ੍ਰਿਤਪਾਲ ਲਾਲੀ, ਜਸਪਾਲ ਸਿੰਘ, ਲਵਲੀ ਅਰੋੜਾ, ਇੰਦਰਬੀਰ ਸਿੰਘ ਬਿੱਲਾ, ਮਨੋਹਰ ਲਾਲ, ਸਤਨਾਮ ਸਿੰਘ ਅਤੇ ਅਮਰਜੀਤ ਸਿੰਘ ਸਮੇਤ ਐਸੋਸੀਏਸ਼ਨ ਦੇ ਸਾਰੇ ਮੈਂਬਰਾਂ ਨੇ ਲੰਗਰ ਸੇਵਾ ਕੀਤੀ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀ ਖੁਸ਼ੀ ਵਿੱਚ ਸਾਡੇ ਸਮੂਹ ਆੜਤੀਆਂ ਵੱਲੋਂ ਲੰਗਰ ਲਾਇਆ ਗਿਆ ਹੈ ਤੇ ਹਰ ਸਾਲ ਲਾਇਆ ਜਾਂਦਾ ਵਾ। ਸਾਰੇ ਸਮੂਹ ਆੜਤੀਆਂ ਨੂੰ ਲੱਖ ਲੱਖ ਵਧਾਈ ਹੈ। ਬਾਬਾ ਜੀ ਇਸ ਤਰ੍ਹਾਂ ਕਿਰਪਾ ਕਰਦੇ ਰਹਿਣ ਤੇ ਹਰ ਸਾਲ ਲੰਗਰ ਲੱਗਦੇ ਰਹਿਣ।
ਵੇਖੋ ਜੀ, ਅੱਜ ਦਾ ਜਿਹੜਾ ਇਹੀ ਬਾਬਾ ਦੀਪ ਸਿੰਘ ਦਾ ਜਨਮ ਦਿਹਾੜਾ ਮਨਾਉਣੇ ਆ, ਥੋੜਾ ਹਟ ਕੇ ਮਨਾਉਣੇ ਅਸੀਂ ਉਹਦੇ ਤੋਂ ਛੱਬੀ ਤੋਂ ਬਾਅਦ। ਤੇ ਸਾਰੇ ਸਮੂਹ ਨਗਰ ਵੱਲੋਂ, ਇਹ ਮੇਰਾ ਸੋਨੂ ਵੀਰ ਆ, ਗੁਰਦੀਪ ਸਿੰਘ ਐਨਸਨ ਪੈਂਤੀ ਨੰਬਰ ਵਾਲਾ, ਇਹ ਗਾੜੀ ਲੱਗਦਾ ਤੇ ਸਾਰੇ ਸਮੂਹ ਮੈਂਬਰ ਇਹਦੇ ਨਾਲ ਸਲਾਹ ਨਾਲ ਤੁਰ ਕੇ ਚੱਲਦੇ ਆ ਤੇ ਬਾਬੇ ਦੀ ਕਿਰਪਾ ਨਾਲ ਬਹੁਤ ਵੱਡਾ ਲੰਗਰ ਅਸੀਂ ਕਰਦੇ ਆ। ਇਹ ਗੁਰੂ ਰਾਮਦਾਸ ਦੀ ਕਿਰਪਾ ਹੀ ਆ, ਉਹਨਾਂ ਨੇ ਲੰਗਰ ਚਲਾਏ ਤੇ ਉਹਨਾਂ ਨੇ ਸ਼ੁਰੂ ਕੀਤੇ। ਭੰਡਾਰੇ ਭਰੇ ਰਹਿਣ, ਗੁਰੂ ਰਾਮਦਾਸ ਕਿਰਪਾ ਕਰਕੇ ਰੱਖੇ, ਬਾਬਾ ਦੀਪ ਸਿੰਘ ਸ਼ਹੀਦਾਂ ਵਾਲਾ। ਇਸ ਤਰ੍ਹਾਂ ਹੀ ਨਜ਼ਾਰੇ ਲੱਗੇ ਰਹਿਣ ਤੇ ਇਸ ਤਰ੍ਹਾਂ ਹੀ ਰਲ ਮਿਲ ਕੇ ਜਿਹੜੇ ਆਏ ਖੁਸ਼ੀਆਂ ਮਾਣਦੇ ਰਹਿਣ।